ਵੀ ਤੀਹ ਏਜ ਜਾਂ ਚਾਲੀ ਏਜ ਕ੍ਰੋਸ ਕਰ ਚੁੱਕੇ ਹੋ ਤੇ ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਕਰਨੇ ਸ਼ੁਰੂ ਕਰ ਦਵੋ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਫੇਸ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ, ਕਿਉਂਕਿ ਆਪਾਂ ਜਿਹੜੇ ਮਿਡਲ ਕਲਾਸ ਲੋਕ ਹੁੰਦੇ ਆ, ਵਾਰ-ਵਾਰ ਫੇਸ਼ੀਅਲ ਨਹੀਂ ਕਰਵਾ ਸਕਦੇ, ਇੰਨੇ ਪੈਸੇ ਆਪਾਂ ਨਹੀਂ ਕਰ ਚੁੱਕੇ ਆ। ਤੁਸੀਂ ਸਕਿਨ ਦੇਖ ਸਕਦੇ ਹੋ ਕਿੰਨੀ ਟਾਈਟ ਪਈ ਹੈ, ਕਿੰਨੀ ਇੱਕਦਮ ਚਮਕਦਾਰ ਪਈ ਹੈ, ਤੇ ਉਦੋਂ ਆਪਾਂ ਨੂੰ ਫੇਸ਼ੀਅਲ ਕਰਾਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਤੇ ਆਪਾਂ ਘਰੇ ਹੀ ਫੇਸ਼ੀਅਲ ਕਰਕੇ, ਹੋਮਮੇਡ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਇੱਕਦਮ ਟਾਈਟ ਵੀ ਰੱਖ ਸਕਦੇ ਆ, ਇੱਕਦਮ ਗਲੋਇੰਗ ਵੀ ਰੱਖ ਸਕਦੇ ਆ। ਬਸ ਜ਼ਰੂਰਤ ਹੁੰਦੀ ਹੈ ਉਹਨੂੰ ਜਾਣਨ ਦੀ, ਉਹਨੂੰ ਪਹਿਚਾਨਣ ਦੀ, ਕਿਸ ਤਰੀਕੇ ਨਾਲ ਕਿਹੜੀ-ਕਿਹੜੀ ਚੀਜ਼ਾਂ ਨਾਲ ਆਪਾਂ ਫੇਸ਼ੀਅਲ ਕਰ ਸਕਦੇ ਆ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਰਡ ਯਾਨੀ ਕਿ ਦਹੀਂ। ਦਹੀਂ ਵਿੱਚ ਕਿਹੜੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਲਗਾ ਸਕਦੇ ਹਾਂ ਜਿਹਦੇ ਨਾਲ ਸਾਡੀ ਸਕਿਨ ਇੱਕਦਮ ਚਮਕਦਾਰ ਰਹੇਗੀ ਔਰ ਟਾਈਟ ਵੀ ਰਹੇਗੀ, ਔਰ ਜਿਹੜੇ ਓਪਨ ਪੋਰਸ ਹੋ ਜਾਂਦੇ ਨੇ ਉਹ ਬੰਦ ਰਹਿਣਗੇ। ਉਹ ਅਗਰ ਤੁਹਾਡੇ ਦਾਗਾਂ ਦੀ ਪ੍ਰੋਬਲਮ ਪੈ ਗਈ ਹੈ ਜਾਂ ਛਾਈਆਂ ਪਿਗਮੈਂਟੇਸ਼ਨ ਹੈਗੀ, ਉਹ ਵੀ ਤੁਹਾਡੀ ਹੌਲੀ ਹੌਲੀ ਰਿਮੂਵ ਹੁੰਦੀ ਸ਼ੁਰੂ ਹੋ ਜਾਣੀ ਹੈ। ਮਹੀਨੇ ਵਿੱਚ ਤੁਸੀਂ ਇਹ ਚਾਰ ਵਾਰੀ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਠੀਕ ਹੈ। ਮਹੀਨੇ 'ਚ ਚਾਰ ਵਾਰੀ ਇਹ ਵਾਲਾ ਫੇਸ਼ੀਅਲ ਕਰੋਗੇ ਨਾ, ਸਕਿਨ ਤੁਹਾਡੀ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ। ਕੀ ਕਰਨਾ, ਇਦਾਂ ਨਾ ਦਹੀਂ ਲੈਣੀ। ਇਹ ਦਹੀਂ ਜਿਹੜੀ ਹੈ ਨਾ, ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਸੇ ਵੀ ਕੱਪੜੇ ਦੇ ਵਿੱਚ ਤੁਸੀਂ ਨਾ ਭਾਂਡੇ ਵਿੱਚ ਰੱਖ ਕੇ ਤੇ ਕੱਪੜੇ ਦੇ ਵਿੱਚ ਪਾ ਕੇ ਦਹੀਂ ਨੂੰ ਥੋੜਾ ਕੁ ਟਾਈਮ ਰੱਖ ਦਿਓ, ਜਿਹੜਾ ਉਹਦਾ ਐਕਸਟਰਾ ਪਾਣੀ ਹੋਵੇਗਾ ਸਾਰਾ ਹੀ ਨੁੱਚੜ ਜਾਵੇਗਾ, ਠੀਕ ਹੈ। ਤੇ ਫਿਰ ਆਪਾਂ ਨੂੰ ਚਾਹੀਦੀ ਹੈ ਇਦਾਂ ਕਰੀਮੀ ਦਹੀਂ। ਆ ਦੇਖੋ, ਇਹ ਇੱਕਦਮ ਕਰੀਮੀ ਦਹੀਂ, ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੈਗਾ ਤੇ ਖੱਟਾ ਦਹੀਂ ਹੈ। ਘਰ ਦਾ ਹੋ ਸਕੇ ਤਾਂ ਸਭ ਤੋਂ ਵਧੀਆ ਗੱਲ ਹੈ, ਨਹੀਂ ਤਾਂ ਚਲੋ ਜੇ ਘਰ ਦਾ ਨਹੀਂ ਹੈਗਾ ਤਾਂ ਮਾਰਕੀਟ ਵਾਲਾ ਵੀ ਤੁਸੀਂ ਦਹੀਂ ਲੈ ਸਕਦੇ ਹੋ, ਠੀਕ ਹੈ। ਤੇ ਕਿਉਂਕਿ ਫੇਸ਼ੀਅਲ ਬਹੁਤ ਜ਼ਰੂਰੀ ਨੇ ਸਾਡੀ ਸਕਿਨ ਲਈ। ਸਾਡੀ ਸਕਿਨ ਤੇ ਫੇਸ਼ੀਅਲ ਹੁੰਦੇ ਰਹਿਣਗੇ, ਸਾਡੀ ਸਕਿਨ ਇੱਕਦਮ ਟਾਈਟ ਵੀ ਰਹੇਗੀ, ਜਵਾਨ ਵੀ ਰਹੇਗੀ, ਇੱਕਦਮ ਗਲੋਇੰਗ ਵੀ ਰਹੇਗੀ, ਠੀਕ ਹੈ। ਤੇ ਇਹਦੇ ਵਿੱਚ ਪਾਣਾ ਕੀ ਹੈ, ਮੇਰਾ ਸੀਕ੍ਰੇਟ ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਪਾਣੀ ਆਪਾਂ ਖੰਡ, ਯਾਨੀ ਕਿ ਜਿਹਨੂੰ ਬੂਰਾ ਖੰਡ ਕਹਿੰਦੇ ਨੇ, ਜਿਹਨੂੰ ਆਪਾਂ ਖਾਂਡ ਵੀ ਕਹਿੰਦੇ, ਹਿੰਦੀ ਵਿੱਚ ਖਾਂਡ ਵੀ ਕਹਿੰਦੇ ਨੇ, ਤੇ ਜਿਹੜੇ ਪੰਜਾਬੀ ਹੁੰਦੇ ਆ ਆਪਣੇ ਵਰਗੇ, ਉਹ ਬੂਰਾ ਖੰਡ ਕਹਿੰਦੇ ਨੇ ਇਹਨੂੰ, ਠੀਕ ਹੈ। ਪੀਸੀ ਹੋਈ ਖੰਡ, ਬੂਰਾ ਖੰਡ ਜਿਹੜੀ ਹੈ, ਅਗਰ ਤੁਸੀਂ ਦੇਸੀ ਲਿਆ ਸਕੋ, ਸੌ ਗ੍ਰਾਮ ਲਿਆ ਕੇ ਰੱਖ ਲਓ, ਕਿੰਨਾ ਟਾਈਮ ਤੁਹਾਡੇ ਕੋਲ ਮੁੱਕਣੀ ਨਹੀਂ ਹੈਗੀ। ਅਗਰ ਉਹ ਨਹੀਂ ਹੈਗੀ ਇਸ ਟਾਈਮ ਤੁਹਾਡੇ ਕੋਲ, ਤੁਸੀਂ ਘਰ ਦੀ ਜਿਹੜੀ ਚੀਨੀ ਹੈ ਨਾ, ਉਹਨੂੰ ਪੀਸ ਕੇ ਤੇ ਉਹਦਾ ਪਾਊਡਰ ਬਣਾ ਲਓ, ਠੀਕ ਹੈ। ਤੇ ਜੇ ਤੁਹਾਨੂੰ ਬੂਰਾ ਖੰਡ ਮਿਲ ਜਾਵੇ, ਉਹ ਮਿਲ ਜਾਵੇ ਤਾਂ ਸਭ ਤੋਂ ਵਧੀਆ ਹੈ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਲੈਣੀ ਖੰਡ, ਦਹੀਂ ਦੇ ਵਿੱਚ ਮਿਕਸ ਕਰਨੀ ਹੈ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਦੇਖੋ, ਬੂਰਾ ਖੰਡ ਯਾਨੀ ਕਿ ਚੀਨੀ ਇਹ ਲੈਣੀ, ਠੀਕ ਹੈ। ਇਹਦੇ ਵਿੱਚ ਮਿਲਾ ਲਈ ਆਪਾਂ ਅੱਧਾ ਚੀਨੀ, ਅੱਧਾ ਚਮਚ ਚੀਨੀ ਦਾ ਔਰ ਥੋੜੀ ਜੀ ਚੌਥਾਈ ਹਿੱਸਾ ਥੋੜੀ ਜੀ ਫਿਟਕੜੀ, ਠੀਕ ਹੈ। ਆਹ ਹੈਗਾ ਮੇਰਾ ਜਾਦੂ ਦਾ ਪਟਾਰਾ, ਜਿਹਦੇ ਵਿੱਚ ਸਮਾਨ ਸਾਰਾ ਮੈਂ ਰੱਖਿਆ ਹੋਇਆ ਹੈ। ਤੇ ਇਹਨੂੰ ਤੁਸੀਂ ਕਰ ਲੈਣਾ ਇਸ ਤਰੀਕੇ ਨਾਲ ਮਿਕਸ। ਬੂਰਾ ਖੰਡ ਹੋ ਗਈ, ਥੋੜੀ ਜਿਹੀ ਫਿਟਕੜੀ ਹੋ ਗਈ। ਫਿਟਕੜੀ ਸਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਮਦਦ ਕਰਦੀ ਹੈ ਔਰ ਸਾਡੇ ਜਿਹੜੇ ਬੈਕਟੀਰੀਆ ਹੁੰਦੇ ਨੇ ਉਹਨੂੰ ਖਤਮ ਕਰਦੀ ਹੈ। ਗਰਮੀ ਵਿੱਚ ਵੈਸੇ ਵੀ ਤੁਹਾਨੂੰ ਫਿਟਕੜੀ ਜਿਹੜੀ ਹੈ ਨਾ, ਨਹਾਉਣ ਵਾਲੇ ਪਾਣੀ 'ਚ ਵੀ ਪਾ ਕੇ ਨਹਾਉਣਾ ਚਾਹੀਦਾ, ਤਾਂ ਕਿ ਜੋ ਤੁਹਾਡੇ ਪਸੀਨੇ ਦੀ ਸਮੈਲ ਹੁੰਦੀ ਉਹ ਨਹੀਂ ਆਵੇਗੀ। ਕਈ ਵਾਰ ਹੁੰਦਾ ਨਾ ਪਸੀਨਾ ਕਈਆਂ ਦਾ ਇਦਾਂ ਦਾ ਹੁੰਦਾ, ਉਹਨੂੰ ਪਸੀਨੇ ਦੀ ਸਮੈਲ ਬੜੀ ਆਉਂਦੀ ਹੈ। ਅਗਰ ਤੁਸੀਂ ਜਦੋਂ ਨਹਾਉਣ ਲੱਗੋਗੇ, ਥੋੜੀ ਜਿਹੀ ਫਿਟਕੜੀ ਕੁੱਟ ਕੇ ਪਾਊਡਰ ਬਣਾ ਕੇ ਰੱਖ ਲਓ ਬਾਥਰੂਮ ਵਿੱਚ। ਜਦੋਂ ਤੁਸੀਂ ਨਹਾਉਂਦੇ ਹੋ, ਬਾਲਟੀ ਦੇ ਵਿੱਚ ਅੱਧਾ ਚਮਚਾ ਵਿੱਚ ਪਾ ਕੇ ਤੇ ਆਪਣੇ ਸਰੀਰ ਤੇ ਪਾਣੀ ਪਾ ਲਿਆ ਕਰੋ।
ਕਦੇ ਵੀ ਤੁਹਾਡੇ ਪਸੀਨੇ ਦੀ ਜਿਹੜੀ ਗੰਦੀ ਬਦਬੂ ਉਹ ਬਿਲਕੁਲ ਨਹੀਂ ਆਵੇਗੀ, ਠੀਕ ਹੈ। ਉਹ ਤੁਸੀਂ ਤਿਆਰ ਕਰ ਸਕਦੇ ਹੋ। ਮੇਰੇ ਕੋਲ ਦੋਨੇ ਹੀ ਨੇ। ਮੇਰੇ ਕੋਲ ਦੇਖੋ ਔਰੇਂਜ ਜਿਹੜੇ ਨੇ, ਮੈਂ ਘਰੇ ਵੀ ਪੀਸ ਕੇ ਪਾਊਡਰ ਵੀ ਤਿਆਰ ਕਰਕੇ ਰੱਖਿਆ ਹੋਇਆ, ਇਹ ਆਨਲਾਈਨ ਮੰਗਵਾਇਆ ਸੀਗਾ, ਇਹ ਵੀ ਪਿਆ ਹੋਇਆ। ਇਸ ਟਾਈਮ ਮੈਂ ਇਹ ਵਾਲਾ ਹੀ ਮੈਂ ਇਸਤੇਮਾਲ ਕਰਾਂਗੀ, ਕਿਉਂਕਿ ਆਪਾਂ ਕਰਨਾ ਫੇਸ਼ੀਅਲ, ਆਪਾਂ ਨੂੰ ਬਿਲਕੁਲ ਬਰੀਕ ਚਾਹੀਦਾ ਹੈ, ਠੀਕ ਹੈ। ਉਹ ਥੋੜਾ ਜਿਹਾ ਦਰਦਰਾ ਹੈ, ਉਹਦੇ ਨਾਲ ਕੀ ਹੁੰਦਾ, ਸਾਡੀ ਜਿਹੜਾ ਸਕਰਬ ਹੁੰਦਾ ਨਾ, ਉਹ ਸਕਰਬ ਦੇ ਕੰਮ ਆਉਂਦਾ ਹੈ ਔਰ ਫੇਸ ਵਾਸ਼ ਦੇ ਕੰਮ ਆਉਂਦਾ ਹੈ। ਤੇ ਬਹੁਤ ਹੀ ਕਰੀਮੀ ਜਿਹਾ ਟੈਕਸਚਰ ਜਿਹਾ ਬਣ ਗਿਆ ਇਹਦਾ। ਦੇਖੋ, ਕਰੀਮ ਬਣ ਕੇ ਹੋ ਗਈ ਹੈ ਰੈਡੀ, ਆ ਦੇਖੋ। ਤੇ ਇਸ ਤਰੀਕੇ ਨਾਲ ਤੁਸੀਂ ਸਿਰਫ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਦਹੀਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਫੇਸ਼ੀਅਲ ਕਰ ਸਕਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਣੇ ਕਿਚਨ ਵਿੱਚ ਹੀ ਮੌਜੂਦ ਨੇ, ਕਿਚਨ ਵਿੱਚ ਹੀ ਮਿਲਦੀਆਂ ਨੇ, ਕਿਤੋਂ ਲਿਆਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਲਦੀ ਵੀ ਮਿਕਸ ਕਰ ਸਕਦੇ ਹੋ, ਠੀਕ ਹੈ। ਕਾਫੀ ਚੀਜ਼ਾਂ ਨੇ ਜਿਹੜੀਆਂ ਆਪਾਂ ਦਹੀਂ 'ਚ ਮਿਕਸ ਕਰਕੇ ਆਪਾਂ ਫੇਸ਼ੀਅਲ ਕਰ ਸਕਦੇ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਫੇਸ਼ੀਅਲ ਹੋ ਜਾਂਦੇ ਨੇ। ਜਦੋਂ ਵੀ ਤੁਸੀਂ ਫੇਸ਼ੀਅਲ ਕਰਨਾ ਹੈ, ਪਹਿਲਾਂ ਸਕਿਨ ਇੱਕਦਮ ਸਾਫ਼ ਹੋਣੀ ਚਾਹੀਦੀ ਹੈ। ਕੋਈ ਵੀ ਤੁਹਾਡੇ ਸਕਿਨ ਤੇ ਨਾ ਕਰੀਮ ਚਾਹੇ ਪਾਊਡਰ, ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ। ਹੋ ਸਕੇ ਤਾਂ ਤੁਸੀਂ ਕੀ ਕਰਨਾ ਹੈ, ਦੁੱਧ ਲੈਣਾ ਕੱਚਾ, ਦੁੱਧ ਦੇ ਵਿੱਚ ਕੋਟਨ ਨੂੰ ਡਿਪ ਕਰਕੇ ਆਪਣੇ ਚਿਹਰੇ ਨੂੰ ਸਾਫ਼ ਕਰ ਲੈਣਾ ਪਹਿਲਾਂ। ਸਾਫ਼ ਕਰਨ ਤੋਂ ਬਾਅਦ ਫਿਰ ਤੁਸੀਂ ਇਸ ਤਰੀਕੇ ਨਾਲ ਇਹ ਵਾਲੀ ਲਗਾਣੀ ਹੈ ਕਰੀਮ। ਅਗਰ ਤੁਹਾਡੀ ਜ਼ਿਆਦਾ ਪ੍ਰੋਬਲਮ ਹੈਗੀ ਚਿਹਰੇ ਤੇ, ਤਾਂ ਤੁਸੀਂ ਸਕਰਬ ਵੀ ਕਰ ਸਕਦੇ ਹੋ। ਸਕਰਬ ਤੁਸੀਂ ਕੀ ਕਰਨਾ ਹੈ, ਸੂਜੀ ਲੈ ਲਓ ਥੋੜੀ ਜਿਹੀ, ਸੂਜੀ ਨੂੰ ਦਹੀਂ ਦੇ ਵਿੱਚ ਮਿਕਸ ਕਰਕੇ ਹੱਥ ਤੇ ਰੱਖ ਲਓ। ਸੂਜੀ ਥੋੜੀ ਜਿਹੀ ਦਹੀਂ ਦੇ ਵਿੱਚ ਮਿਕਸ ਕਰਕੇ ਉਹਦੇ ਨਾਲ ਪਹਿਲਾਂ ਸਕਰਬ ਕਰ ਲਓ ਤੇ ਤੁਹਾਡੇ ਜਿਹੜਾ ਬਿਲਕੁਲ ਸਕਰਬ ਹੋ ਜਿਹੜਾ ਹੋ ਜਾਵੇਗਾ, ਤੁਹਾਡੀ ਜਿਹੜੀ ਡੈਡ ਸਕਿਨ ਹੈ ਉਹ ਰਿਮੂਵ ਹੋ ਜਾਵੇਗੀ ਔਰ ਜਿਹੜੀ ਤੁਹਾਡੇ ਮੈਲ ਮੂਲ ਜੰਮੀ ਹੋਵੇਗੀ ਬਿਲਕੁਲ ਹੀ ਸਾਫ਼ ਹੋਣੀ ਸ਼ੁਰੂ ਹੋ ਜਾਵੇਗੀ। ਮੈਂ ਇਸ ਟਾਈਮ ਸਕਰਬ ਨਹੀਂ ਕੀਤਾ ਕਿਉਂਕਿ ਮੈਂ ਕਰਦੀ ਰਹਿੰਦੀ ਹਾਂ। ਜ਼ਿਆਦਾ ਸਕਰਬ ਵੀ ਨਹੀਂ ਕਰਨਾ ਚਾਹੀਦਾ, ਹਫਤੇ ਵਿੱਚ ਸਿਰਫ ਇੱਕ ਵਾਰ ਹੀ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾ ਸਕਰਬ ਕਰਨ ਨਾਲ ਸਾਡੀ ਸਕਿਨ ਜਿਹੜੀ ਫਿਰ ਡੈਮੇਜ ਵੀ ਹੋ ਜਾਂਦੀ ਹੈ, ਰੈੱਡ ਵੀ ਹੋ ਜਾਂਦੀ ਹੈ ਔਰ ਥੋੜਾ ਜਿਹਾ ਪਤਲਾਪਨ ਆ ਜਾਂਦਾ ਸਕਿਨ ਵਿੱਚ। ਇਸ ਕਰਕੇ ਮੈਂ ਸਕਰਬ ਇਸ ਟਾਈਮ ਨਹੀਂ ਕਰ ਰਹੀ ਕਿਉਂਕਿ ਮੈਂ ਕਰਦੀ ਰਹਿੰਦੀ ਹਾਂ। ਤੁਹਾਨੂੰ ਮੈਂ ਦੱਸ ਰਹੀ ਹਾਂ, ਤੁਸੀਂ ਜਦੋਂ ਵੀ ਫੇਸ਼ੀਅਲ ਕਰਨਾ ਹੈ, ਸੂਜੀ ਲੈ ਲਓ, ਸੂਜੀ ਨੂੰ ਦਹੀਂ 'ਚ ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਸਕਰਬ ਕਰਕੇ, ਫੇਸ ਨੂੰ ਵਾਸ਼ ਕਰਕੇ ਫਿਰ ਤੁਸੀਂ ਇਹ ਵਾਲੀ ਕਰੀਮ ਦੇ ਨਾਲ ਆਪਣੀ ਮਸਾਜ ਕਰ ਸਕਦੇ ਹੋ। ਤੇ ਆਹ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਫੇਸ਼ੀਅਲ ਹੈ, ਦੇਖਿਓ ਕਿੰਨੀ ਸੋਹਣੀ ਕਰੀਮ ਹੈ ਲੱਗ ਰਹੀ ਹੈ, ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਗਲੋ ਆਉਂਦਾ ਹੈ ਔਰ ਸਕਿਨ ਸਾਡੀ ਟਾਈਟ ਹੀ ਹੁੰਦੀ ਹੈ, ਕਿਉਂਕਿ ਜਿਹੜੀ ਫਿਟਕੜੀ ਪਾਈ ਹੈ ਨਾ, ਉਹ ਸਾਡੀ ਸਕਿਨ ਨੂੰ ਕਰਦੀ ਹੈ ਟਾਈਟ, ਸਾਡੇ ਜਿਹੜੇ ਓਪਨ ਪੋਰਸ ਨੇ ਉਹਨਾਂ ਨੂੰ ਵੀ ਬੰਦ ਕਰਦੀ ਹੈ, ਸ਼ਰਿੰਕ ਕਰ ਦਿੰਦੀ ਹੈ ਸਕਿਨ ਨੂੰ ਤੇ ਬੁਢਾਪਾ ਜਿਹੜਾ ਹੈ ਨਾ ਕੋਹਾਂ ਦੂਰ ਭੱਜ ਜਾਂਦਾ ਹੈ। ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਲਾਈਫ ਹੈ ਨਾ, ਅੱਜ ਕੱਲ੍ਹ ਦਾ ਜਿਹੜਾ ਲਾਈਫ ਸਟਾਈਲ ਹੈ, ਉਹ ਏਜ ਤੋਂ ਪਹਿਲਾਂ ਹੀ ਬੁੱਢੀ ਹੋਣੀ ਸ਼ੁਰੂ ਹੋ ਜਾਂਦੀਆਂ ਨੇ ਔਰਤਾਂ, ਖਾਸ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਨੇ ਨਾ, ਤੀਹ ਦੇ ਵਿੱਚ ਹੀ ਬੁੱਢੀਆਂ ਲੱਗਣ ਲੱਗ ਗਈਆਂ ਨੇ ਕਿਉਂਕਿ ਆਪਣੀ ਸਕਿਨ ਦਾ ਧਿਆਨ ਨਹੀਂ ਰੱਖਦੀਆਂ। ਤੇ ਮੇਰੀਆਂ ਭੈਣਾਂ, ਇਸ ਤਰੀਕੇ ਨਾਲ ਤੁਸੀਂ, ਚਲੋ ਆਪਾਂ ਫੇਸ਼ੀਅਲ ਨਹੀਂ ਕਰਾ ਸਕਦੇ, ਨਹੀਂ ਜਾ ਸਕਦੇ ਆਪਾਂ ਪਾਰਲਰਾਂ ਵਿੱਚ, ਤੇ ਘਰੇ ਹੀ ਆਪਣਾ ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਇੱਕਦਮ ਜਵਾਨ ਰੱਖ ਸਕਦੇ ਹੋ, ਇੱਕਦਮ ਖੂਬਸੂਰਤ ਰੱਖ ਸਕਦੇ ਹੋ ਤੇ ਰੰਗ ਵੀ ਤੁਹਾਡਾ ਗੋਰਾ ਰਹੇਗਾ ਔਰ ਸਕਿਨ ਵੀ ਤੁਹਾਡੀ ਇੱਕਦਮ ਮਤਲਬ ਕਿ ਇੱਦਾਂ ਹੋ ਜਾਵੇਗੀ ਕਿ ਕਈ ਵਾਰ ਹੁੰਦਾ ਕਿ ਅਸੀਂ ਨਾ ਫੇਸ ਨੂੰ ਵਾਸ਼ ਕਰਦੇ ਹਾਂ, ਸਾਡੇ ਖੁਸ਼ਕੀ ਬਹੁਤ ਹੋ ਜਾਂਦੀ ਹੈ। ਅਗਰ ਤੁਸੀਂ ਇਸ ਤਰੀਕੇ ਨਾਲ ਫੇਸ਼ੀਅਲ ਕਰਨੇ ਸ਼ੁਰੂ ਕਰ ਦੇਵੋਗੇ ਨਾ, ਤੇ ਤੁਹਾਡੇ ਖੁਸ਼ਕੀ ਵੀ ਬਿਲਕੁਲ ਨਹੀਂ ਹੋਵੇਗੀ। ਤੇ ਹੁਣ ਪਹਿਲਾਂ ਮੈਂ ਮਸਾਜ ਕਰਦੀ ਹਾਂ, ਫਿਰ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਕਰਨਾ ਹੈ।
ਮਸਾਜ ਹੋ ਗਈ ਹੈ, ਪੂਰੇ ਬਾਰਾਂ ਤੇਰਾਂ ਮਿੰਟ ਲਾ ਕੇ ਮੈਂ ਮਸਾਜ ਕੀਤੀ ਚਿਹਰੇ ਦੀ, ਠੀਕ ਹੈ। ਤੁਸੀਂ ਚਾਹੋ ਤਾਂ ਇਸ ਤੋਂ ਬਾਅਦ ਪੰਜ ਮਿੰਟ ਇਹ ਵਾਲਾ ਫੇਸ ਜਾਂ ਜਿਹੜਾ ਪੈਕ ਲਗਾਇਆ ਨਾ ਦਹੀਂ ਵਾਲਾ, ਇਹ ਲਗਾ ਕੇ ਇਸ ਤਰੀਕੇ ਨਾਲ ਰੱਖ ਸਕਦੇ ਹੋ। ਅੱਖਾਂ ਤੇ ਤੁਸੀਂ ਕੀ ਕਰਨਾ ਹੈਗਾ ਇਹ, ਜਦੋਂ ਵੀ ਤੁਸੀਂ ਇਹ ਲਗਾ ਕੇ ਰੱਖਣਾ ਜਾਂ ਤੁਹਾਨੂੰ ਲੱਗ ਰਿਹਾ ਵੀ ਅਸੀਂ ਫੇਸ਼ੀਅਲ ਕਰਾਂਗੇ ਤਾਂ ਅੱਖਾਂ ਦਾ ਔਰ ਚਿਹਰੇ ਦਾ ਕਲਰ ਥੋੜਾ ਜਿਹਾ ਡਿਫਰੈਂਟ ਜਿਹਾ ਹੋ ਜਾਂਦਾ ਹੈ, ਤੁਸੀਂ ਕੀ ਕਰਨਾ, ਆਲੂ ਦੇ ਸਲਾਈਸ ਕੱਟ ਲਓ, ਚਾਹੇ ਖੀਰੇ ਦੇ ਸਲਾਈਸ ਕੱਟ ਕੇ ਅੱਖਾਂ ਉੱਪਰ ਰੱਖ ਲੈਣੇ ਨੇ। ਜਿੰਨਾ ਚਿਰ ਇਹ ਵਾਲਾ ਤੁਸੀਂ ਫੇਸ਼ੀਅਲ ਕਰਨਾ ਹੈ ਜਾਂ ਪੈਕ ਲਗਾ ਕੇ ਰੱਖਣਾ ਹੈ, ਆਰਾਮ ਨਾਲ ਅੱਖਾਂ ਦੇ ਉੱਪਰ ਰੱਖ ਕੇ ਆਰਾਮ ਕਰ ਲਓ ਤੇ ਤੁਸੀਂ ਦੇਖਿਓ ਕਿੰਨਾ ਵਧੀਆ ਜਿਹਾ ਗਲੋ ਆਣਾ ਸ਼ੁਰੂ ਹੋ ਜਾਂਦਾ ਚਿਹਰੇ ਤੇ। ਤੁਸੀਂ ਵੇਖਿਓ ਤੁਹਾਡੀ ਸਕਿਨ ਜਿਹੜੀ ਨਾ, ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਸਾਰੀ ਮੈਲ, ਸਾਰੀ ਗੰਦਗੀ ਜਿਹੜੀ ਹੈ ਨਾ, ਇਹਨੇ ਉਤਾਰ ਦਿੱਤੀ ਹੈ ਦਹੀਂ ਨੇ। ਆਹ ਦੇਖੋ ਤੇ ਕਿੰਨਾ ਪਿਆਰਾ ਜਿਹਾ ਚਿਹਰਾ ਹੋ ਗਿਆ ਹੈ। ਆਹ ਦੇਖੋ, ਆਹ ਦੇਖੋ ਕਿੰਨਾ ਸੌਫਟ ਚਿਹਰਾ ਹੋ ਗਿਆ ਹੈ। ਤੇ ਹੁਣ ਮੈਂ ਇਹਨੂੰ ਵਾਸ਼ ਕਰਕੇ ਆਉਣੀ। ਵਾਸ਼ ਕਰਨ ਤੋਂ ਬਾਅਦ ਤੁਸੀਂ ਚਿਹਰੇ ਤੇ ਕੀ ਲਗਾਉਣਾ ਵੀ ਤੁਹਾਨੂੰ ਦੱਸਦੀ ਆ। ਆਹ ਦੇਖੋ ਕਿੰਨਾ ਵਧੀਆ ਗਲੋ ਜਿਹਾ ਆ ਗਿਆ ਚਿਹਰੇ ਤੇ, ਕਿੰਨਾ ਵਧੀਆ ਨਿਖਾਰ ਆਇਆ। ਮੈਂ ਵਾਸ਼ ਕਰਕੇ ਆਉਣੀ ਆ ਚਿਹਰੇ ਨੂੰ। ਹਾਂਜੀ, ਫੇਸ਼ੀਅਲ ਕਰਨ ਤੋਂ ਬਾਅਦ ਫੇਸ ਨੂੰ ਕਰ ਲਿਆ ਆਪਾਂ ਵਾਸ਼, ਦੇਖ ਸਕਦੇ ਹੋ ਕਿੰਨਾ ਸਾਫ਼ ਤੇ ਕਿੰਨਾ ਗਲੋਇੰਗ ਚਿਹਰਾ ਲੱਗ ਰਿਹਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਅਗਰ ਤੁਸੀਂ ਫੇਸ਼ੀਅਲ ਕਰਕੇ ਅਗਰ ਕਿਧਰ ਜਾਣਾ ਹੈ ਨਾ, ਮੰਨ ਲਓ ਕੋਈ ਫੰਕਸ਼ਨ, ਕੋਈ ਸ਼ਾਦੀ, ਕੋਈ ਵਿਆਹ, ਕਿਸੇ ਵੀ ਪਾਰਟੀ ਤੇ ਤੁਸੀਂ ਜਾਣਾ ਅਚਾਨਕ, ਇਹ ਹੈਗਾ ਇਲੈਕਟ੍ਰੋ ਕੈਲਾਮਾਈਨ ਲੋਸ਼ਨ। ਇਹ ਜਿਹੜਾ ਬਹੁਤ ਵਧੀਆ ਹੁੰਦਾ ਹੈ। ਇਹ ਤੁਸੀਂ ਬਸ ਕੀ ਕਰਨਾ, ਜਦੋਂ ਵੀ ਤੁਸੀਂ ਫੇਸ਼ੀਅਲ ਫੂਸ਼ੀਅਲ ਕਰਦੇ ਹੋ ਜਾਂ ਕੋਈ ਫੇਸ ਪੈਕ ਲਗਾਉਂਦੇ ਹੋ, ਤੇ ਇਹ ਦੇਖੋ ਪਿੰਕ ਜਿਹੇ ਕਲਰ ਦਾ ਹੈ, ਬੇਬੀ ਪਿੰਕ ਜਿਹਾ ਹੈ, ਤੇ ਇਹ ਸਾਨੂੰ ਜਿਹੜਾ ਧੁੱਪ ਦੀਆਂ ਜਿਹੜੀਆਂ ਕਿਰਨਾਵਾਂ ਹੁੰਦੀਆਂ ਨੇ ਉਸ ਤੋਂ ਬਚਾਏਗਾ ਔਰ ਸਾਡੀ ਸਕਿਨ ਨੂੰ ਨਾ ਇੱਕਦਮ ਨਾ ਲੋ ਕਰ ਦੇਗਾ। ਇਹ ਦੇਖੋ ਇਸ ਤਰੀਕੇ ਨਾਲ ਫਿਰ ਤੁਸੀਂ ਲਗਾ ਲੈਣਾ। ਕਿਤੇ ਵੀ ਤੁਸੀਂ ਜਾਂਦੇ ਹੋ, ਵਿਆਹ, ਪਾਰਟੀ, ਫੰਕਸ਼ਨ ਜਾਂ ਕਿਤੇ ਵੀ ਉੱਦਾਂ ਵੀ ਕਿਤੇ ਵੀ ਜਾਂਦੇ ਹੋ ਤੁਸੀਂ, ਤਾਂ ਇਹ ਇਦਾਂ ਲਗਾ ਲੈਣਾ ਹੈ। ਮੰਨ ਲਓ ਘਰੇ ਵੀ ਰਹਿੰਦੇ ਹੋ ਤਾਂ ਵੀ ਤੁਸੀਂ ਇਹ ਲਗਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਹੁੰਦਾ ਹੈ। ਪ੍ਰਾਈਜ਼ ਇਹਦਾ ਸਿਰਫ ਡੇਢ ਸੌ ਰੁਪਿਆ ਹੈ ਤੇ ਬਹੁਤ ਹੀ ਵਧੀਆ ਹੁੰਦਾ। ਸਕਿਨ ਨੂੰ ਵੀ ਇੱਕਦਮ ਨਾ ਪਿੰਕ ਪਿੰਕ ਕਰ ਦਿੰਦਾ, ਇੱਕਦਮ ਗਲੋਇੰਗ ਕਰ ਦਿੰਦਾ, ਔਰ ਸਾਡੇ ਜਿਹੜੇ ਫੇਸ ਪੈਕ ਲੱਗਾ ਹੁੰਦਾ ਉਹਦਾ ਅਸਰ ਵੀ ਜਿਹੜਾ ਹੁੰਦਾ ਹੈ ਦੁੱਗਣਾ ਹੋ ਜਾਂਦਾ ਹੈ ਤੇ ਸਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਜਿਹੀ ਨਜ਼ਰ ਆਉਣ ਲੱਗ ਜਾਂਦੀ ਹੈ। ਇਹ ਕਿਸੇ ਵੀ ਸਕਿਨ ਤੇ ਸੂਟ ਕਰ ਜਾਂਦਾ ਹੈ, ਓਇਲੀ ਹੋਵੇ, ਡਰਾਈ ਹੋਵੇ, ਸਾਰੀਆਂ ਸਕਿਨ ਤੇ ਇਹ ਸੂਟ ਕਰ ਜਾਂਦਾ ਹੈ, ਠੀਕ ਹੈ। ਬਹੁਤ ਹੀ ਪਿਆਰਾ ਹੁੰਦਾ ਹੈ ਤੇ ਇਹ ਤੁਸੀਂ ਲਿਆ ਸਕਦੇ ਹੋ ਕਿਸੇ ਵੀ ਮੈਡੀਕਲ ਸਟੋਰ ਵਿੱਚੋਂ ਜਾਂ ਕਿਸੇ ਵੀ ਜਿਹੜਾ ਹੁੰਦਾ ਨਾ ਜਿਹੜੇ ਸਟੋਰ ਹੁੰਦੇ ਨੇ ਜਿੱਥੋਂ ਆਪਾਂ ਨੂੰ ਸਮਾਨ ਮਿਲਦਾ ਹੈ ਮਨਿਆਰੀ ਵਾਲਾ, ਉੱਥੋਂ ਵੀ ਤੁਸੀਂ ਇਹ ਲਿਆ ਸਕਦੇ ਹੋ। ਇਲੈਕਟ੍ਰੋ ਕੈਲਾਮਾਈਨ ਇਹਦਾ ਨਾਮ ਹੈਗਾ। ਇਹ ਲੋਸ਼ਨ ਬਹੁਤ ਹੀ ਵਧੀਆ ਹੈ, ਪਿੰਕ ਜਿਹੇ ਕਲਰ ਦਾ ਇਹ ਬਹੁਤ ਹੀ ਪਿਆਰਾ। ਦੀ ਫੋਟੋ ਲਾ ਦੇਵਾਂਗੀ, ਨਾਮ ਵੀ ਇਹਦਾ ਡਿਸਕ੍ਰਿਪਸ਼ਨ 'ਚ ਲਿਖ ਦੇਵਾਂਗੀ, ਜਾਂ ਤੁਸੀਂ ਪੜ੍ਹ ਕੇ ਤੇ ਤੁਸੀਂ ਲਿਆ ਸਕਦੇ ਹੋ। ਇਹ ਦੇਖੋ, ਤੇ ਆਹ ਦੇਖੋ ਫੇਸ਼ੀਅਲ ਕਰਕੇ ਉਸ ਤੋਂ ਬਾਅਦ ਆਪਾਂ ਲਗਾ ਲਿਆ। ਇਹ ਦੇਖੋ ਕਿੰਨੀ ਸੋਹਣੀ ਸਕਿਨ ਹੋ ਗਈ, ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਹੋ ਗਈ, ਸਕਿਨ ਟਾਈਟ ਵੀ ਹੋ ਗਈ ਹੈ ਔਰ ਬਿਲਕੁਲ ਸਾਫ਼ ਸਕਿਨ ਲੱਗ ਰਹੀ ਹੈ ਬਹੁਤ ਹੀ। ਤੇ ਇਹਨੂੰ ਲਗਾ ਕੇ ਇਦਾਂ ਵੀ ਨਹੀਂ ਲੱਗਦਾ ਹੈਗਾ ਕਿ ਅਸੀਂ ਕੁਝ ਚਿਹਰੇ ਤੇ ਲਗਾ ਲਿਆ ਹੈ, ਬਿਲਕੁਲ ਹੀ ਅੰਦਰ ਹੀ ਸਮਾ ਜਾਂਦਾ ਹੈ ਚਿਹਰਾ, ਬਹੁਤ ਹੀ ਸੋਹਣਾ ਸੌਫਟ ਜਿਹਾ ਹੋ ਜਾਂਦਾ ਹੈ।
ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਅੱਜ ਦੀ ਪਸੰਦ ਆਈ ਹੋਣੀ, ਇਹ ਵਾਲਾ ਫੇਸ਼ੀਅਲ ਪਸੰਦ ਆਇਆ ਹੋਣਾ। ਤੁਸੀਂ ਵੀ ਇਹ ਵਾਲਾ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਚਮਕਾ ਸਕਦੇ ਹੋ, ਇੱਕਦਮ ਬ੍ਰਾਈਟ ਬਣਾ ਸਕਦੇ ਹੋ। ਇੱਕ ਮਹੀਨੇ ਵਿੱਚ ਚਾਰ ਵਾਰੀ ਤੁਸੀਂ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਤਾਂ ਜੋ ਜਿਹੜੀ ਤੁਹਾਡੀ ਸਕਿਨ ਹੈ ਨਾ ਰਿਪੇਅਰ ਰਵੇ। ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਵਾਰ ਕਰ ਲਿਆ ਹੈ ਤੇ ਮੁੜ ਕੇ ਕਹਿਣਾ ਕਿ ਸਾਡੀ ਸਕਿਨ ਠੀਕ ਨਹੀਂ ਹੋਈ, ਜੇ ਨਹੀਂ ਹੋਈ, ਉਹ ਨਹੀਂ ਹੋਈ। ਜਿਉਂ-ਜਿਉਂ ਉਮਰ ਵੱਧਦੀ ਹੈ, ਸਾਡੀ ਸਕਿਨ ਨੂੰ ਡੇਲੀ ਹੀ ਰੂਟੀਨ ਦੀ ਜ਼ਰੂਰਤ ਹੈ। ਡੇਲੀ ਤੁਸੀਂ ਆਪਣੀ ਰੂਟੀਨ ਬਣਾ ਲਓ, ਕੁਛ ਨਾ ਕੁਛ ਚਿਹਰੇ ਤੇ ਜ਼ਰੂਰ ਲਗਾਉਂਦੇ ਰਹੋ, ਤਾਂ ਜੋ ਜਿਹੜੀ ਤੁਹਾਡੀ ਸਕਿਨ ਇੱਕਦਮ ਖਿੱਚੀ ਖਿੱਚੀ ਰਵੇ, ਇੱਕਦਮ ਮਤਲਬ ਕਿ ਟਾਈਟ ਰਵੇ ਔਰ ਤੁਹਾਡੀ ਸਕਿਨ ਤੇ ਕੋਈ ਵੀ ਦਾਗ ਧੱਬਾ ਨਾ ਹੋਵੇ, ਸਕਿਨ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਲੱਗੇ, ਠੀਕ ਹੈ। ਅਗਰ ਕੋਈ ਵੀ ਤੁਸੀਂ ਏਜ ਵਿੱਚ ਹੋ, ਅਗਰ ਤੁਸੀਂ ਮਤਲਬ ਕਿ ਨਾ ਵੀਹ ਤੋਂ ਕ੍ਰੋਸ ਕਰ ਚੁੱਕੇ ਹੋ, ਤਾਂ ਆਪਣੀ ਸਕਿਨ ਦਾ ਧਿਆਨ ਰੱਖਣਾ ਸ਼ੁਰੂ ਕਰ ਦਵੋ, ਤਾਂ ਜੋ ਅੱਗੇ ਜਾ ਕੇ ਤੁਹਾਨੂੰ ਮੁਸ਼ਕਲਾਂ ਬਿਲਕੁਲ ਨਾ ਆਉਣ। ਔਰ ਜਿਹੜੇ ਤੀਹ ਕ੍ਰੋਸ ਕਰ ਚੁੱਕੇ ਨੇ ਜਾਂ ਚਾਲੀ ਕ੍ਰੋਸ ਕਰ ਚੁੱਕੇ ਨੇ, ਮੈਂ ਚਾਲੀ ਕ੍ਰੋਸ ਕਰ ਚੁੱਕੀ ਹਾਂ, ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ, ਮੈਂ ਕੇਅਰ ਕਰਦੀ ਹਾਂ, ਇਸ ਕਰਕੇ ਮੇਰੀ ਸਕਿਨ ਅਜੇ ਹਜੇ ਵੀ ਮਤਲਬ ਕਿ ਕੋਈ ਵੀ ਰਿੰਕਲ ਨਹੀਂ ਹੈਗਾ, ਕੋਈ ਵੀ ਫਾਈਨ ਲਾਈਨਸ ਨਹੀਂ ਬਣੀਆਂ ਹੋਈਆਂ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਚਿਹਰੇ ਤੇ ਨੁਕਸਾਨ ਨਹੀਂ ਹੈਗਾ। ਤੇ ਲੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਔਰ ਸੋਹਣਾ ਜਿਹਾ ਕਮੈਂਟ ਕਰਕੇ ਆਪਣਾ ਨਾਮ ਲਿਖਣਾ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਜਿਹੜੇ ਸ਼ਹਿਰ ਤੋਂ, ਜਿਹੜੇ ਪਿੰਡ ਤੋਂ, ਜਿਹੜੀ ਸਿਟੀ ਤੋਂ ਤੁਸੀਂ ਦੇਖ ਰਹੇ ਹੋ, ਨਾਮ ਜ਼ਰੂਰ ਲਿਖਣਾ, ਤਾਂ ਜੋ ਮੈਂ ਤੁਹਾਡਾ ਧੰਨਵਾਦ ਕਹਿ ਸਕਾਂ ਔਰ ਮੈਨੂੰ ਵੀ ਪਤਾ ਹੋਵੇ ਕਿ ਮੇਰੀ ਵੀਡੀਓ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਮੈਨੂੰ ਦੇਖ ਰਹੀਆਂ ਨੇ। ਔਰ।